ਸਤਿ ਸ੍ਰੀ ਅਕਾਲ ਜੀ ਤੁਹਾਡੇ ਸਾਰਿਆਂ ਦਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਆਏ ਆਂ ਆਪਣੀ ਮੋਟਰ ਤੇ, ਤੁਸੀਂ ਦੇਖ ਸਕਦੇ ਹੋ ਪਿੱਛੇ ਫਸਲਾਂ ਕਣਕ ਦੀ। ਤੇ ਅਸੀਂ ਆਏ ਆਂ ਅੱਜ ਮੋਟਰ ਤੇ, ਤੇ ਤੁਹਾਨੂੰ ਦਿਖਾਉਂਦੇ ਆਂ ਆਪਣੇ ਮੋਟਰ ਤੇ। ਅਸੀਂ ਪਹਿਲਾਂ ਵੀ ਆਉਂਦੇ ਹੁੰਦੇ ਰਹੇ ਆਂ ਬਚਪਨ ਦੇ ਵਿੱਚ ਵੀ, ਤੇ ਹੁਣ ਤੱਕ ਕੀ ਬਦਲਾਵ ਹੋਇਆ ਵਾ, ਤੇ ਵੀਡੀਓ ਸਾਰੀ ਵੇਖਿਓ। ਤੇ ਨਾਲੇ ਸਾਡੇ ਪਿੰਡ ਦੇ ਬੰਬੀ ਨੂੰ ਜਾਂਦੇ, ਮੋਟਰ ਤੇ ਜਾਂਦੇ ਨਵੀਂ ਸੜਕ ਬਣੀ ਆ, ਤੇ ਨਾਲੇ ਤੁਹਾਨੂੰ ਉਹ ਦਿਖਾਵਾਂਗੇ। ਸਾਡੇ ਪਿੰਡ ਦੇ ਚਾਰ ਚੁਫੇਰੇ ਜਿਹੜੀ ਸੜਕ ਬਣੀ ਪਈ ਆ ਨਵੀਂ, ਉਹ ਦਿਖਾਉਂਦੇ ਆ, ਜੋ ਕਿ 2-3 ਦਿਨ ਪਹਿਲਾਂ ਹੀ ਬਣੀ ਹੋਈ ਆ। ਤੇ ਠੀਕ ਹੈ ਜੀ, ਵੇਖਦੇ ਰਹੋ ਵੀਡੀਓ ਦੇ ਵਿੱਚ। ਤੇ ਸਾਡੇ ਪਿੰਡ ਦੀ ਸੜਕ ਬਣ ਗਈ ਨਵੀਂ, ਪਿੰਡ ਤਲਵੰਡੀ Goraya ਦੀ, ਬਹੁਤ ਵਧੀਆ। ਸਾਡੇ ਪਿੰਡ ਦੇ ਸਰਪੰਚ ਨੇ ਤੇ ਸਾਡੀ ਗੌਰਮੈਂਟ ਪੰਜਾਬ ਦੀ ਨੇ ਇਹ ਤੇ ਕੰਮ ਕੀਤਾ ਵਾ, ਬਾਕੀ ਹੋਰਾਂ ਦਾ ਪਤਾ ਨਹੀਂ। ਤੇ ਬਹੁਤ ਸੋਹਣੀ ਸੜਕ ਬਣ ਗਈ ਵਧੀਆ, ਨਹੀਂ ਤੇ ਪਹਿਲਾਂ ਇਹ ਬਹੁਤ ਖਰਾਬ ਟੋਏ, ਜਾਣੀ ਕਿ ਇੱਥੋਂ ਲੰਘਿਆ ਨਹੀਂ ਜਾਂਦਾ ਹੁੰਦਾ, ਇੰਨੀ ਖਰਾਬ ਸੀ ਜਾਣੀ ਸੜਕ ਇਹ ਸਾਡੇ ਪਿੰਡ ਦੀ। ਤੇ ਹੁਣ ਤੇ ਪਤਾ ਹੀ ਨਹੀਂ ਲੱਗਦਾ ਕਿਤੋਂ, ਐ ਮੋਟਰਸਾਈਕਲ ਜਾਂਦਾ, ਮੋਪਟ ਜਾਂਦੀ ਭੱਜੀ। ਹੁਣ ਤੇ ਬਹੁਤ ਵਧੀਆ ਸੜਕ ਬਣੀ ਆਪਣੇ ਇਲਾਕੇ ਸਾਡੇ ਦੀ। ਤੇ ਦੇਖ ਸਕਦੇ ਹੋ ਕਣਕਾਂ ਵੀ ਪੱਕਣ ਡਈਆਂ ਨੇ ਕਈ ਕਈ ਥਾਂ ਤੇ ਜ਼ਿਆਦਾ ਹੀ ਹੋ ਗਈਆਂ। ਜੋ ਜਿੰਨੀ ਜ਼ਿਆਦਾ ਧੁੱਪ ਲੱਗੇਗੀ ਤੇ ਓਨੀ ਹੀ ਕਣਕਾਂ ਜ਼ਿਆਦਾ ਛੇਤੀ ਪੱਕਣਗੀਆਂ, ਰੰਗ ਫੜਨਗੀਆਂ। ਤੇ ਸ਼ਾਮਾਂ ਦਾ ਟਾਈਮ ਹੈ ਤੇ ਕਿੰਨਾ ਸੋਹਣਾ ਦਿਖਣ ਡਿਆ ਕਣਕ ਦਾ, ਹਰਿਆਲੀ ਹਰਿਆਲੀ ਦਿਖਦੀ ਪਈ ਆ। ਦੇਖੋ ਆਹ ਕਿੰਨੇ ਸੋਹਣੇ ਪਿੱਪਲ ਲੱਗੇ ਨੇ। ਜੀ ਮੋਟਰ ਤੇ ਅਸੀਂ ਆਪਣੇ ਆ ਗਏ ਆਂ ਆਪਣੀ ਤੇ। ਤੇ ਆਹ ਅਮਰੂਦ ਦਾ ਬੂਟਾ ਵਿਚਾਰਾ ਸੁੱਕ ਹੀ ਗਿਆ ਲੱਗਦਾ, ਪਾਣੀ ਪੂਣੀ ਨਹੀਂ ਮਿਲਿਆ। ਹੈ ਵੀ ਆੜ ਦੇ ਕਿਨਾਰੇ ਤੇ ਆ, ਪਰ ਇਹ ਜਦੋਂ ਦਾ ਦੇਖਦੇ ਆ ਸੁੱਕਾ ਹੀ ਰਿਹਾ ਵਾ। ਪਾਣੀ ਤੇ ਹੈਗਾ ਇੱਧਰ, ਪਰ ਇਹ ਨਹੀਂ। ਤੇ ਨਲਕਾ ਲੱਗਾ ਹੋਇਆ ਵਾ, ਕੰਮ ਵੀ ਚੱਲਦਾ ਵੀ ਹੈਗਾ ਵਾ, ਦੇਖੀਏ। ਨਲਕਾ ਤੇ ਪੂਰਾ ਕੰਮ ਕਰਦਾ ਤੇ ਬਹੁਤ ਟਾਈਮ ਬਾਅਦ, ਘੱਟੋ ਘੱਟ 5, 5.5 ਸਾਲ ਬਾਅਦ ਮੈਂ ਮੋਟਰ ਤੇ ਆਇਆ। ਤੇ ਕੁਝ ਤੇ ਆਹ ਰੁੱਖ ਰੁੱਖ ਪਹਿਲਾਂ ਤੇ ਹੁੰਦੇ ਨਹੀਂ ਸੀ, ਲਾਏ ਲੂਏ ਹੋਣੇ ਬਾਅਦ ਚ ਫੇਰ ਚਾਚੇ ਹੋਣਾਂ ਨੇ। ਤੇ ਦੇਖੋ ਇੱਧਰ ਮਿਰਚਾਂ ਦੇ ਬੂਟੇ ਲੱਗੇ ਹੋਏ ਨੇ ਕਿਆਰੀ ਬਣਾ ਕੇ, ਦੇਖੋ ਕਿੰਨੇ ਸੋਹਣੇ ਲਾਏ ਨੇ, ਮਿਰਚਾਂ ਦੇ ਬੂਟੇ ਲਾਏ ਹੋਏ ਨੇ। ਉਹਦੇ ਵਿੱਚ ਮੇਰੇ ਖਿਆਲ ਨਾਲ ਪਤਾ ਨਹੀਂ ਕਾਹਦੇ ਬੂਟੇ ਲੱਗੇ ਨੇ। ਜੇ ਤੁਹਾਨੂੰ ਇਹਦਾ ਪਤਾ ਲੱਗੇ ਤੇ ਕਮੈਂਟ ਵਿੱਚ ਕਰਕੇ ਜ਼ਰੂਰ ਦੱਸਣਾ, ਕਮੈਂਟ ਕਰਕੇ ਕਿ ਕਾਹਦਾ ਬੂਟਾ ਲਾਏ ਨੇ। ਬਾਕੀ ਆਹ ਤੇ ਮਿਰਚਾਂ ਦੇ ਲੱਗੇ, ਇਹ ਤੇ ਮੈਨੂੰ ਇੰਨਾ ਤੇ ਪਤਾ ਵਾ।
ਆਹ ਜੇਹੜੇ ਕੇਲਿਆਂ ਦੇ ਬੂਟੇ ਲੱਗੇ ਹੋਏ ਆ ਨਾ, ਇਹ ਘੱਟੋ ਘੱਟ ਵੀ 20 ਸਾਲ ਪੁਰਾਣੇ ਲੱਗੇ ਹੋਏ ਨੇ, ਕਿਉਂਕਿ ਅਸੀਂ ਬਚਪਨ 'ਚ ਵੀ ਦੇਖਦੇ ਰਹੇ ਆਂ ਤੇ ਉਸ ਤੋਂ 20 ਸਾਲ ਪੁਰਾਣੇ ਆ ਘੱਟੋ ਘੱਟ। ਅੱਜ ਯਾਦ ਆ ਗਈ ਬਚਪਨ ਦੀ। ਤੇ 5-6 ਸਾਲਾਂ ਬਾਅਦ ਆਏ ਆਂ ਬਾਹਰੋਂ, ਤੇ ਮੈਂ ਚੱਲ ਹੁਣ ਮੋਟਰ ਤੋਂ ਹੋ ਕੇ ਆਉਂਦੇ ਆਂ। ਬਹੁਤ ਸੋਹਣਾ ਲੱਗਦਾ ਪਿਆ ਵਾ। ਪੱਠੇ ਪੁੱਠੇ ਲੋਕ ਆਪਣੇ ਲੈ ਗਏ ਆ ਸਾਰੇ। ਤੇ ਕੱਲਾ ਈ ਜਾਂਦਾ ਪਿਆ ਵਾਂ ਮੈਂ ਮੋਟਰ ਵੱਲ ਨੂੰ। ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਰੁੱਖ ਆਪਣੇ ਸਫੇਦੇ, ਹਰਿਆਲੀ, ਆਹ ਚੀਜ਼ਾਂ ਨਹੀਂ ਲੱਭਦੀਆਂ ਬਾਹਰ। ਸਾਰੇ ਜਾਣੇ ਇਸ ਚੀਜ਼ ਨੂੰ ਜ਼ਰੂਰ ਮਿਸ ਕਰਦੇ ਹੋ। ਤੇ ਵੀਡੀਓ ਵੇਖੋ, ਵੀਡੀਓ ਚੰਗੀ ਲੱਗੇਗੀ ਤੇ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਤੇ ਸਪੋਰਟ ਜ਼ਰੂਰ ਕਰਿਓ ਮੇਰੇ ਸਾਰੇ ਭੈਣ ਭਰਾ। ਜਾਂਦੇ ਪਏ ਨੇ, ਕਹੋ ਦੇਖੋ ਮੋਟਰ ਕੱਲੀ। ਪਹਿਲਾਂ ਇਸ ਮੋਟਰ ਤੇ ਬੜੇ ਰੁੱਖ ਹੁੰਦੇ ਸੀ ਨਾਲ, ਪਤਾ ਨਹੀਂ ਕਿਉਂ ਉਹਨਾਂ ਵਢਾ ਵਢੂ ਦਿੱਤੇ ਆ। ਤੇ ਸਾਡੇ ਉਹ ਸਾਹਮਣੇ ਆ ਜਿੱਥੇ ਰੁੱਖਾਂ ਦੇ ਵਿੱਚ ਆ, ਨਾਲ ਸਾਡੇ ਅਮਰੂਦ ਦੇ ਬੂਟੇ ਆ, ਜਾਮਨੂਆਂ ਦੇ, ਪੂਰੀ ਹਰਿਆਲੀ ਰੱਖੀ ਅਸੀਂ ਤੇ ਆਪਣੀ ਮੋਟਰ ਤੇ। ਤੇ ਆਹ ਸਾਡੇ ਨਾਲ ਸਾਡੇ ਚਾਚੇ ਹੋਣਾਂ ਦੀਆਂ, ਤੇ ਉਹ ਅਗਲੀ ਜਿਹੜੀ ਮੁੰਡਾ ਦੁਬਈ ਆ ਕਰਮਪਾਲ, ਉਹਦੀ ਮੋਟਰ ਆ। ਤੇ ਹੁਣ ਆ ਗਏ ਆ, ਚਲੋ ਮੋਟਰ ਤੱਕ ਜਾਂਦੇ ਆ। ਤੇ ਬਾਕੀ ਦੇਖੋ ਕਣਕਾਂ ਦੇ ਪੂਰੀਆਂ ਮੂਡ ਚ ਆਈਆਂ, ਯਾਨੀ ਕਿ ਹੁਣ ਜਿੰਨੀ ਧੁੱਪ ਲੱਗੇਗੀ ਓਨੀ ਹੀ ਛੇਤੀ ਕਣਕਾਂ ਆਪਣਾ ਪੱਕਣਗੀਆਂ। ਲਾਲਗੀ ਚੜ੍ਹਨ ਡਈ ਏ ਕਣਕਾਂ ਨੂੰ। ਦੇਖੋ ਕਿੰਨੇ ਹਰੇ ਹਰੇ ਸਾਰੇ, ਜਿੰਨਾ ਹਰਿਆ ਘਾਹ ਇੱਥੇ। ਅੱਜ ਤੋਂ ਮਹੀਨਾ ਡੇਢ ਦੋ ਪਹਿਲਾਂ ਫੋਟੋ ਪਾਈ ਸੀ ਮੇਰੇ ਭਰਾ ਨੇ ਤੇ ਬਿਲਕੁਲ ਹੈ ਨਹੀਂ, ਹੁਣ ਕਿੱਦਾਂ ਹਰਿਆਲੀ ਹਰਿਊਲੀ ਹੋਈ ਏ ਬੂਟਿਆਂ ਦੀ, ਜਿਹੜੇ ਨਾਲ ਨਾਲ ਕਣਕਾਂ ਦੇ ਲੱਗਦੇ ਹੁੰਦੇ, ਨਿੱਕੇ ਹੁੰਦੇ ਦੇਖਦੇ ਹੁੰਦੇ ਤੁਸੀਂ ਵੀ ਸ਼ਾਇਦ ਖਾਧੀਆਂ ਹੋਣ, ਜਿਹੜੇ ਫਲੀਆਂ ਜਿਹਨੂੰ ਕਹਿੰਦੇ ਆ, ਲੱਗੀਆਂ ਹੁੰਦੀਆਂ, ਹੁਣ ਡਈਆਂ ਪੁੰਗਰਨ ਵੀ। ਤੇ ਆਹ ਕੰਡਿਆਂ ਨੇ ਵੇਖੋ ਕਿੱਡੇ ਕਿੱਡੇ ਹੋਏ ਨੇ ਕੰਡੇ, ਇਹਨਾਂ ਤੇ ਹੁਣ ਤਿਤਲੀਆਂ ਆਣ ਕੇ ਬਹਿਣਗੀਆਂ। ਤੇ ਠੀਕ ਆ ਜੀ, ਤੇ ਵੀਡੀਓ ਚੰਗੀ ਲੱਗੇਗੀ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਵਾ ਤੇ ਸਪੋਰਟ ਕਰਿਓ। ਤੇ ਬਾਕੀ ਹੋਰ ਵੀਡੀਓ ਆਉਣਗੀਆਂ ਨਵੀਆਂ ਨਵੀਆਂ, ਜਿਸ ਤਰ੍ਹਾਂ ਅਸੀਂ ਗੁਰਦੁਆਰਾ ਸਾਹਿਬ ਦੀਆਂ ਮੈਂ ਅਪਲੋਡ ਕਰ ਦਿੰਦਾ, ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਠੀਕ ਹੈ ਜੀ, ਤੇ ਅੱਜ ਦਾ ਵਲੌਗ ਕਰਦੇ ਆਂ ਇੱਥੇ ਹੀ ਖਤਮ। ਮਿਲਦੇ ਆਂ ਜੀ ਅਗਲੇ ਵਲੌਗ ਦੇ ਵਿੱਚ।